ਬੰਦੇ ਦਾ ਦੋ ਜਣਿਆਂ ਨਾਲ ਜ਼ਰੂਰ ਵੈਰ ਹੁੰਦਾ ਹੈ। ਇੱਕ ਜਿਹੜਾ ਸ਼ਰੀਕੇ ਵਿੱਚੋਂ ਵੱਜਦਾ ਹੋਵੇ ਬੰਦਾ, ਉਹਦੇ ਨਾਲ ਵੈਰ ਬੰਨ੍ਹ ਲੈਂਦਾ ਹੈ। ਇਹ ਕਹਿੰਦਾ ਜੀ, ਇਹ ਤਾਂ ਸਾਡੇ ਸ਼ਰੀਕੇ ਦੇ ਵਿੱਚੋਂ ਹੈ। ਦੂਜੇ ਵਿਚਾਰੇ ਗਵਾਂਢੀ ਨਾਲ ਨਹੀਂ ਬਣਾਉਂਦੇ, ਗਵਾਂਢੀ ਨਾਲ ਵੀ ਬਣਦੀ ਹੈ ਨਹੀਂ। ਬਹੁਤ ਥੋੜ੍ਹੇ ਲੋਕ ਹੁੰਦੇ ਨੇ ਜਿਹੜੇ ਲੋਕ ਆਪਣੇ ਸ਼ਰੀਕੇ ਵਿੱਚੋਂ ਸੰਬੰਧ ਰੱਖਣ ਵਾਲਿਆਂ ਨਾਲ ਬਣਾ ਕੇ ਰੱਖਦੇ ਨੇ, ਬਹੁਤ ਥੋੜ੍ਹੇ। ਬਹੁਤਾਤ ਇਸ ਤਰ੍ਹਾਂ ਦੀ ਹੈ, ਬੰਦਾ ਕਹਿੰਦਾ ਜੀ ਇਹ ਸਾਡੇ ਸ਼ਰੀਕੇ ਵਿੱਚੋਂ ਹੈ, ਇਹਨੂੰ ਸਾਡੀ ਇਸ ਗੱਲ ਦਾ ਪਤਾ ਨਾ ਲੱਗ ਜਾਵੇ, ਇਹਦੇ ਕੋਲੋਂ ਅਸੀਂ ਪਰਦਾ ਰੱਖੀਏ, ਇਹਦੇ ਕੋਲੋਂ ਓਹਲਾ ਰੱਖੀਏ, ਇਹ ਸਾਤੋਂ ਅੱਗੇ ਨਾ ਵੱਧ ਜਾਵੇ। ਇਹ ਬਿਰਤੀ ਬਹੁਤਾਤ ਹੈ। ਬਹੁਤ ਥੋੜ੍ਹਿਆਂ ਨੂੰ ਛੱਡ ਕੇ ਬਹੁਤਾਤ ਗਿਣਤੀ ਇਹ ਹੈ ਕਿ ਆਪਣੇ ਸ਼ਰੀਕੇ ਨਾਲ ਨਹੀਂ ਬਣਾਉਂਦੇ। ਥੋੜ੍ਹੇ ਨੇ ਜਿਹੜੇ ਕਹਿੰਦੇ ਨੇ ਕਿ ਕੋਈ ਨਾ ਭਾਈ, ਇਹਨਾਂ ਦਾ ਵੀ ਭਲਾ ਹੋਵੇ, ਜਿੱਥੇ ਸਾਡਾ ਭਲਾ ਹੋਣਾ ਹੈ ਨਾ, ਕੋਈ ਨਹੀਂ, ਇਹ ਵੀ ਸਾਡੇ ਸ਼ਰੀਕੇ ਵਿੱਚੋਂ, ਇਹਨਾਂ ਦਾ ਵੀ ਭਲਾ ਹੋ ਜਾਵੇ। ਦੂਜਾ ਬੰਦਾ ਗਵਾਂਢੀ ਨਾਲ ਬਹੁਤ ਥੋੜ੍ਹੀ ਬਣਾਉਂਦਾ ਹੁੰਦਾ ਹੈ। ਇਹਦੀ ਗਵਾਂਢੀ ਨਾਲ ਵੀ ਬੜੀ ਈਰਖਾ ਹੁੰਦੀ ਹੈ। ਗਵਾਂਢੀ ਤੋਂ ਵੀ ਇਸੇ ਤਰ੍ਹਾਂ ਬਹੁਤ ਕੁਝ ਲੁਕਾਉਂਦਾ ਹੈ, ਗਵਾਂਢੀ ਨਾਲ ਵੀ ਈਰਖਾ ਕਰਦਾ ਰਹਿੰਦਾ ਹੈ। ਗਵਾਂਢੀ ਨੂੰ ਕਿਸੇ ਗੱਲ ਦਾ ਪਤਾ ਨਾ ਲੱਗ ਜਾਵੇ, ਪਰਦੇ ਪਾਉਂਦਾ, ਲੁਕਾਉਂਦਾ ਹੈ, ਛੁਪਾਉਂਦਾ ਹੈ। ਉਹਦੇ ਨਾਲ ਵੀ ਇਹਦੀ ਬੜੀ ਈਰਖਾ ਹੈ ਵਿਚਾਰੇ ਦੀ। ਆਪਣੇ ਸ਼ਰੀਕੇ ਵਾਲੇ ਨਾਲ ਵੀ ਬੜੀ ਈਰਖਾ ਰੱਖਦਾ ਹੈ, ਆਪਣੇ ਗਵਾਂਢੀ ਨਾਲ ਵੀ ਬੜੀ ਈਰਖਾ ਰੱਖਦਾ ਹੁੰਦਾ ਹੈ। ਦੁਨੀਆ ਦੇ ਵਿੱਚ ਭਾਵੇਂ ਕੁਝ ਵੀ ਹੁੰਦਾ ਰਹੇ, ਇਹਨੂੰ ਕਿਸੇ ਨਾਲ ਕੋਈ ਸੰਬੰਧ ਨਹੀਂ ਹੈ। ਕੋਈ ਕੁਝ ਕਰੇ, ਕੁਝ ਲੈ ਕੇ ਆਵੇ, ਕੁਝ ਦੇਵੇ ਕਿਸੇ ਨੂੰ, ਕਿਸੇ ਨਾਲ ਇਹਨੂੰ ਸੰਬੰਧ ਨਹੀਂ। ਬਸ ਦੋ ਜਣਿਆਂ ਨਾਲ ਇਹਦਾ ਗੂੜ੍ਹਾ ਸੰਬੰਧ ਹੈ ਅੰਦਰ ਦਾ। ਅੰਦਰੋਂ ਤਪ ਖਪ ਜਾਂਦਾ ਹੈ ਜਦੋਂ ਸ਼ਰੀਕ ਕੁਝ ਲੈ ਲਵੇ, ਸ਼ਰੀਕ ਨੂੰ ਕੁਝ ਪ੍ਰਾਪਤ ਹੋ ਜਾਵੇ, ਜਾਂ ਗਵਾਂਢੀ ਕੁਝ ਲੈ ਲਵੇ, ਗਵਾਂਢੀ ਨੂੰ ਕੁਝ ਪ੍ਰਾਪਤ ਹੋ ਜਾਵੇ, ਬਸ ਫੇਰ ਅੰਦਰੋਂ ਬੜਾ ਤਪਦਾ ਹੈ ਕਿ ਇਹਨਾਂ ਸ਼ਰੀਕਾਂ ਨੇ ਕਿਉਂ ਲੈ ਲਿਆ, ਸਾਨੂੰ ਕਿਉਂ ਨਹੀਂ ਮਿਲਿਆ, ਇਹਨਾਂ ਗਵਾਂਢੀਆਂ ਨੇ ਕਿਉਂ ਲੈ ਲਿਆ, ਸਾਨੂੰ ਕਿਉਂ ਨਹੀਂ ਮਿਲਿਆ। ਬਾਕੀ ਭਾਵੇਂ ਸਾਰਾ ਪਿੰਡ ਵਸਦਾ ਹੋਵੇ, ਸ਼ਹਿਰ ਵਸਦਾ ਹੋਵੇ, ਦੁਨੀਆ ਵਿੱਚ ਕੋਈ ਕੁਝ ਪ੍ਰਾਪਤ ਕਰ ਲਵੇ, ਕਿਸੇ ਨੂੰ ਕੁਝ ਮਿਲ ਜਾਵੇ ਦੁਨੀਆ 'ਚ, ਬੰਦੇ ਨੂੰ ਉਹਦੇ ਨਾਲ ਕੋਈ ਸੰਬੰਧ ਨਹੀਂ। ਦੋ ਜਣਿਆਂ ਨਾਲ ਇਹਦਾ ਬੜਾ ਵਿਚਾਰੇ ਦਾ ਅੰਦਰੋਂ ਵੈਰ ਹੈ, ਇੱਕ ਗਵਾਂਢੀ ਨਾਲ, ਇੱਕ ਜਿਹੜਾ ਸ਼ਰੀਕੇ ਦੇ ਵਿੱਚੋਂ ਲੱਗਦਾ ਹੋਵੇ ਉਹਦੇ ਨਾਲ। ਬਹੁਤਾਤ ਗਿਣਤੀ ਇਹ ਹੈ, ਥੋੜ੍ਹੇ ਲੋਕ ਹੁੰਦੇ ਨੇ ਜਿਹੜੇ ਗਵਾਂਢੀਆਂ ਨਾਲ ਵੀ ਘਰ ਪਰਿਵਾਰ ਵਾਂਗ ਵਰਤਦੇ ਨੇ, ਸ਼ਰੀਕੇ ਨਾਲ ਵੀ ਆਪਣਿਆਂ ਵਾਂਗ ਹੀ ਵਰਤਦੇ ਨੇ ਕਿ ਕੋਈ ਨਾ ਭਾਈ, ਜਿਸ ਤਰ੍ਹਾਂ ਸਾਡੇ ਸਕੇ ਭਰਾ ਹੁੰਦੇ ਨੇ ਨਾ, ਇਹ ਉਸ ਤਰ੍ਹਾਂ ਵਰਤਦੇ ਹੁੰਦੇ ਨੇ। ਬਹੁਤ ਘੱਟ ਲੋਕ ਹੁੰਦੇ ਨੇ।
ਕਿ ਜਿਹੜੇ ਕਹਿੰਦੇ ਨੇ ਕੋਈ ਨਹੀਂ ਭਾਈ, ਇਹ ਵੀ ਸਾਡੇ ਭਰਾ ਨੇ, ਇਹ ਵੀ ਸਾਡੇ ਪਰਿਵਾਰ ਵਿੱਚੋਂ ਨੇ, ਇਹਨਾਂ ਦਾ ਵੀ ਭਲਾ ਹੋ ਜਾਵੇ, ਬਹੁਤ ਥੋੜ੍ਹੇ ਹੁੰਦੇ ਨੇ, ਕਿਤੇ ਕਿਤੇ ਹੁੰਦੇ ਨੇ। ਨਹੀਂ, ਬਹੁਤਾਤ ਗਿਣਤੀ ਇਹੀ ਹੈ ਕਿ ਬੰਦਾ ਈਰਖਾ ਕਰਦਾ ਹੈ ਗਵਾਂਢੀ ਨਾਲ, ਬੰਦਾ ਈਰਖਾ ਕਰਦਾ ਹੈ ਸ਼ਰੀਕੇ ਵਾਲਿਆਂ ਨਾਲ ਕਿ ਸਾਡੇ ਸ਼ਰੀਕੇ ਵਿੱਚੋਂ।